ਮਿਹਰ ਕਰੇ। ਆ ਹੁਣੇ ਹੀ ਕੰਮ ਹੋਇਆ ਲੱਗਦਾ ਗੱਡੀ ਦਾ, ਤੇ ਅਜੇ ਤਾਂ ਕੱਢ ਕੁੱਢ ਰਹੇ ਆ ਬੰਦੇ ਨੂੰ।
ਉਹਦੇ ਨਿਕਲ ਜਾਂਦੇ ਆ ਕੋਈ।
ਦੇਖੀਏ ਟਰਾਈ ਕਰਕੇ ਉੱਤਰ ਕੇ ਜਾ ਕੇ ਆਵਾਂ।
ਬੰਦਾ ਕੱਢਦੇ ਪਏ ਆ ਜੇ ਹਨਾ।
ਹਜੇ ਬੰਦੇ ਨੂੰ ਕੱਢਦੇ ਆ, ਫਰਜ਼ ਬਣਦਾ, ਦੇਖਦੇ ਆ ਆਪਾਂ ਕਿੱਥੋਂ ਦੀ ਇਹ ਗੱਡੀ ਪਲਟੀ ਆ।
ਇਹ ਤਾਂ ਫਿਰ ਠੀਕ ਹੋਊਗਾ।
ਇੱਥੇ ਆ ਨੰਬਰ ਆ, ਬੰਦਾ ਅੰਦਰ ਬੈਠਾ, ਬੰਦਾ ਬਾਹਰ ਨਹੀਂ ਨਿਕਲ ਰਿਹਾ। ਓਏ ਆ ਜਾ ਵੀ ਮਿੱਤਰਾ ਬਾਹਰ,
वीडियो कॉलिंग करना दिखाऊं।
ਦੇਖ ਨਿੱਕੇ ਹੱਥ ਫੜ ਕੇ ਜੇ ਆਉਂਦਾ।
ਉਹ ਕੁੰਡੀ ਲਾਈ ਹੋਈ ਆ, ਉਹ ਨਿਕਲਦਾ ਨਹੀਂ ਬਾਹਰ, ਕੀ ਹੋ ਗਿਆ?
क्या कर रहा था ऊपर? तोड़ के निकल रहा था।
एक तो गाड़ी चला लो बाहर।
ਆ ਦੇਖ ਲਓ ਬਈ ਮਿੱਤਰੋ, ਬੰਦੇ ਤੋਂ ਪਤਾ ਨਹੀਂ ਗਲਤੀ ਹੋ ਗਈ, ਉਹ ਸ਼ਰਮ ਮੰਨ ਰਿਹਾ, ਕਹਿੰਦੇ ਆ ਦਾਰੂ ਪੀਤੀ ਆ।
ਇਹ ਜੈਕ ਪੜਾ ਹੈ ਯਹਾਂ ਪੇ।
ਬੰਦਾ ਨਿਕਲ ਨਹੀਂ ਰਿਹਾ ਬਾਹਰ। ਦੇਖੋ ਆ ਬੰਦਾ ਜੇ ਕਿਸੇ ਦੇ ਪਛਾਣ ਚ ਆਉਂਦਾ ਬਈ, ਇਹ ਬੰਦਾ ਨਿਕਲ ਨਹੀਂ ਰਿਹਾ ਬਾਹਰ, ਗੱਡੀ ਪਲਟਾ ਲਈ ਆ।
गाड़ी गाड़ी किधर गई? कर्नाटक का गाड़ी।
ਨਿੱਕਾ ਉੱਤੇ ਭੇਜਿਆ ਮੈਂ ਵੀ ਯਾਰ ਕੱਢ, ਬੰਦੇ ਬਹੁਤ ਖੜੇ ਆ ਇੱਥੇ।
नहीं, ये गाड़ी कर्नाटक का दिखे।
ਇਹ ਕਰਨਾਟਕਾ ਨੰਬਰ ਗੱਡੀ ਆ ਇਹ।
ये आदमी का कर्नाटक का लग रहा है मेरे को।
ਹਾਂਜੀ, ਬੰਦਾ ਵੀ ਕਰਨਾਟਕਾ ਦਾ ਹੀ ਲੱਗਦਾ ਡਰਾਈਵਰ।
ਚਾਬੀ ਚੂਬੀ ਵੀ ਹੈ ਨਹੀਂ ਗੱਡੀ ਦੇ ਵਿੱਚ,
ਨਹੀਂ ਆਉਂਦਾ,
ਚਾਬੀ ਵੀ ਹੈ ਨਹੀਂ ਉਹਦੇ ਵਿੱਚ।
ਨਹੀਂ ਆਉਂਦਾ ਬੰਦਾ।
ਨਹੀਂ।
ਓਏ ਆ ਜਾ ਬਈ, ਆਗ ਊਗ ਪਕੜ ਗਈ ਫਿਰ ਨੁਕਸਾਨ ਹੋ ਜਾਏਗਾ ਜ਼ਿਆਦਾ, ਆ ਜਾ ਬਾਹਰ।
ਹੁਣ ਤਾਂ ਹੋ ਜਾਣ ਦੇ ਜੋ ਹੁੰਦਾ ਵਾ, ਕੋਈ ਨਹੀਂ, ਬੈਠਾ ਰਹਿਣ ਦੇ। ਗੱਡੀ ਦੀ ਚਾਬੀ ਵੀ ਹੈ ਨਹੀਂ ਭੈਣ ਚੋਦ।
ਲਓ ਜੀ, ਇਹੋ ਜਿਹੀ ਵੀ ਦੁਨੀਆ ਹੈਗੀ ਆ।
इसके लगाना है क्या कुछ?
ਰਹੌਰੀ ਟੱਪ ਕੇ ਨਾ ਗੱਡੀ ਪਲਟੀ ਆ ਤੇ ਡਰਾਈਵਰ ਵਿੱਚ ਬੈਠਾ, ਨਿਕਲਦਾ ਨਹੀਂ। ਅਸੀਂ ਤਾਂ ਕੋਸ਼ਿਸ਼ ਬਹੁਤ ਕਰ ਲਈ, ਫਰਜ਼ ਹੁੰਦਾ ਆਪਣਾ। ਹੁਣ ਉਹ ਬੰਦਾ, ਸਾਡਾ ਵੀ ਮਾਲ ਲੇਟ ਹੁੰਦਾ ਬਾਈ, ਤੁਰਨਾ ਹੀ ਪੈਣਾ ਜਦੋਂ ਬੰਦਾ ਨਿਕਲ ਨਹੀਂ ਰਿਹਾ। ਚੱਲ ਨਿੱਕੇ ਆ ਜਾ, ਉਹਦਾ ਹੁਣ ਕਮਲ ਕੁੱਟਦਾ, ਹੁਣ ਆਪਾਂ ਕੀ ਕਰੀਏ।
ਕੋਈ ਟੈਨਸ਼ਨ ਉਹਦੇ ਦਿਮਾਗ 'ਚ ਜਾਮ ਲੱਗ ਜੂਗਾ ਭੈਣ ਚੋਦ।